ਤੇ ਉਹੀ ਵੀਡੀਓ ਜੀ, ਇਹੋ ਹੀ ਐਕਟਿਵਾ ਆ ਜਿਹਦੇ ਉੱਪਰ ਚਾਰ ਬੱਚੇ ਬੈਠੇ ਸੀਗੇ। ਤੇ ਇੰਨਾ ਸਮਝਾਉਣ ਦੇ ਬਾਵਜੂਦ ਵੀ ਇਹ ਬੱਚੇ ਹਟ ਨਹੀਂ ਰਹੇ। ਠੀਕ ਹੈ ਜੀ, ਇੰਨੇ ਚਲਾਨ ਕੱਟੀ ਦੇ ਆ ਇਹ, ਹੁਣ ਇੰਨਾ ਢੀਠਪੁਣਾ ਦਿਖਾਲਦੇ ਆ ਬੱਚੇ। ਚਲੋ ਕੋਈ ਗੱਲ ਨਹੀਂ, ਲਿਆਓ ਜੀ ਇਹਦੀ ਆਰਸੀ ਲਿਆਓ ਬੇਟਾ, ਲਿਆਓ ਮੇਰਾ ਪੁੱਤ ਇਹਦੀ ਆਰਸੀ। ਪਿਆਰੇ ਬੱਚਿਓ, ਤੁਹਾਨੂੰ ਕਿੰਨੇ ਵਾਰੀ ਸਮਝਾਇਆ ਕਿ ਜਿਹੜਾ ਟੂ ਵੀਲਰ ਹੈ, ਇਹ ਦੋ ਵਿਅਕਤੀਆਂ ਵਾਸਤੇ ਆ। ਅਗਰ ਰੱਬ ਨਾ ਕਰੇ ਬਹੁਤ ਕੋਈ ਐਮਰਜੈਂਸੀ ਹੈ, ਜਿਹਦੇ ਵਿੱਚ ਤੁਹਾਨੂੰ ਕਿਸੇ ਵਿਅਕਤੀ ਨੂੰ ਅਚਾਨਕ ਕੋਈ ਐਮਰਜੈਂਸੀ ਪੈਣ ਕੇ ਉਹਨੂੰ ਹਸਪੀਟਲ ਜਾਣਾ ਪੈਂਦਾ ਜਾਂ ਕੋਈ ਹੋਰ ਇਹੋ ਜਿਹੀ ਗੱਲਬਾਤ ਉਹ ਹੁੰਦੀ, ਤੇ ਫਿਰ ਤੁਸੀਂ ਲੈ ਕੇ ਜਾਓ ਤੇ ਆਪਾਂ ਉਸ ਚੀਜ਼ ਨੂੰ ਐਕਸਕਿਊਜ਼ ਕਰ ਦਿੰਦੇ ਆ। ਪਰ ਤੁਸੀਂ ਸ਼ੌਕੀਆ ਬੈਠਦੇ ਹੋ ਚਾਰ ਚਾਰ ਵਿਅਕਤੀ, ਇਦਾਂ ਬੈਠ ਕੇ ਤੁਸੀਂ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਇਹ ਚੀਜ਼ ਸ਼ੋਅ ਕਰ ਰਹੇ ਹੋ ਕਿ ਸ਼ਹਿਰ ਦੇ ਵਿੱਚ ਜਿੱਦਾਂ ਮਰਜ਼ੀ ਘੁੰਮੋ, ਕੋਈ ਪਰਵਾਹ ਨਹੀਂ ਹੈਗੀ। ਤੇ ਬੱਚੇ, ਇਹ ਗੱਲ ਜਿਹੜੀ ਆ ਬਿਲਕੁਲ ਨਾਕਾਬਲੇ ਬਰਦਾਸ਼ਤ ਹੈ। ਅਸੀਂ ਬਿਲਕੁਲ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਨਹੀਂ ਬਖਸ਼ਾਂਗੇ। ਹੁਣ ਤੁਸੀਂ ਇਹਦੇ ਕਾਗਜ਼ ਲਿਆਓ, ਜਿਹੜਾ ਤੁਹਾਡਾ ਗਿਫਟ ਹੈ, ਇਹ ਤੁਹਾਡਾ ਤਿਆਰ ਹੈ, ਇਹਨੂੰ ਸੰਭਾਲ ਕੇ ਰੱਖਣਾ। ਤੁਸੀਂ ਚਾਰਾਂ ਨੇ ਹੀ ਇਹਦੀ ਇੱਕ ਇੱਕ ਫੋਟੋਕਾਪੀ ਕਰਕੇ ਤੇ ਆਪਣੇ ਘਰ ਜਾ ਕੇ ਰੱਖ ਲੈਣੀ। ਤੇ ਹੁਣ ਜਦੋਂ ਐਕਟਿਵਾ ਨੂੰ ਤੁਸੀਂ ਚਾਬੀ ਲਾਉਣੀ ਹੈ ਤੇ ਉਹ ਵੇਖ ਜ਼ਰੂਰ ਲੈਣਾ ਉਹਨੂੰ ਵੀ ਇੱਥੇ ਸਿਰਫ ਦੋ ਹੀ ਬੈਠਣੇ ਆ, ਚਾਰ ਨਹੀਂ ਬੈਠਣਗੇ। ਅਗਰ ਅੱਜ ਤੋਂ ਬਾਅਦ ਤੁਹਾਨੂੰ ਦੁਬਾਰੇ ਟ੍ਰਿਪਲਿੰਗ ਕਰਦੇ ਆ ਜਾਂ ਚਾਰ ਵਿਅਕਤੀ ਬੈਠੇ ਐਕਟਿਵਾ ਫੜ ਲਈ ਤੇ ਪੱਕੀ ਬੰਦ ਕਰ ਦੇਣੀ ਪੁੱਤ, ਮਿਲਣੀ ਨਹੀਂ ਤੁਹਾਨੂੰ ਇਹ। Thank you ਜੀ।